ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਚੂਹੜਚੱਕ ਬਾਰੇ ਗੱਲ ਕਰਾਂਗੇ। ਮੈਂ ਨਵਰੂਪ ਸਿੰਘ, SDO PWD। ਇਹ ਡਾਕਟਰ ਸੁਰਿੰਦਰ ਸ਼ਰਮਾ ਜੀ USA ਤੋਂ ਆਏ ਨੇ ਸਪੈਸ਼ਲੀ ਪਿੰਡ ਦੀ ਨੁਹਾਰ ਸਵਾਰਨ ਲਈ। ਪਿੰਡ ਦੇ ਵਿੱਚ ਤਕਰੀਬਨ 1700 ਘਰ ਹੈ, 1750 ਹੋਏਗਾ। ਤੇ ਉਹਦੇ ਚੋਂ ਅਸੀਂ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇਹ ਇੱਕ ਪਾਇਲਟ ਪ੍ਰੋਜੈਕਟ ਤਿਆਰ ਕੀਤਾ ਅਸੀਂ ਲਿਕੁਇਡ ਵੇਸਟ ਤੇ ਸੋਲਿਡ ਵੇਸਟ ਦਾ। ਸੋਲਿਡ ਵੇਸਟ ਆ ਜਿਹੜਾ ਅਸੀਂ ਤਕਰੀਬਨ 342 ਘਰ ਟੇਕ ਅਪ ਕਰ ਰਹੇ ਹਾਂ ਤੇ ਜਿਹੜਾ ਲਿਕੁਇਡ ਵੇਸਟ ਆ ਉਹਦਾ ਤਕਰੀਬਨ 500 ਘਰ ਦਾ ਪਾਣੀ ਆਉਂਦਾ ਇੱਥੇ। ਤੇ ਇਹ ਮੈਂ ਤੁਹਾਨੂੰ ਐਜ਼ ਮਾਡਲ ਜੋ ਤਿਆਰ ਕੀਤਾ, ਕਿਉਂਕਿ ਬਾਕੀ ਪ੍ਰੋਜੈਕਟ ਤਾਂ ਸਾਡੇ ਕੋਲੇ ਅਲੱਗ ਤੋਂ ਜਗ੍ਹਾ ਪਈ ਆ 7 ਕੁ ਏਕੜ, ਉੱਥੇ ਸਾਰਾ ਅਸੀਂ ਕਰਨਾ, ਲਿਕੁਇਡ ਦਾ ਵੀ, ਸੋਲਿਡ ਦਾ ਵੀ। ਇਹ ਜਿਹੜਾ ਪਾਇਲਟ ਪ੍ਰੋਜੈਕਟ ਆ ਸਾਡਾ, ਇਹ ਤਕਰੀਬਨ ਅਸੀਂ ਪਿਛਲੇ 3-4 ਸਾਲ ਤੋਂ ਕੰਮ ਕਰ ਰਹੇ ਹਾਂ, ਜਿਹਦੇ 'ਚ ਸਾਡੇ NRI ਵੀਰ ਡਾਕਟਰ ਸੁਰਿੰਦਰ ਸ਼ਰਮਾ ਜੀ ਪਾਰਟਿਕੂਲਰਲੀ, ਸਾਡੇ ਡਾਕਟਰ ਇਕਵਿੰਦਰ ਜੀ, ਉਹ ਵਿਸ਼ੇਸ਼ ਤੌਰ ਤੇ ਸਾਡੇ ਸਾਰੇ NRI ਵੀਰਾਂ ਨੂੰ ਨਾਲ ਲੈ ਕੇ, ਪਿੰਡ ਵਾਸੀਆਂ ਨੂੰ ਨਾਲ ਲੈ ਕੇ, ਪੰਚਾਇਤਾਂ ਨੂੰ ਦੋਨਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ। ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਵੀ ਜਿਹੜਾ ਲਿਕੁਇਡ ਵੇਸਟ ਆ, ਇਹ ਕਿੱਦਾਂ ਫੰਕਸ਼ਨ ਕਰਦਾ। ਅਸੀਂ ਇੱਥੇ ਤਕਰੀਬਨ 500 ਘਰ ਦਾ ਪਾਣੀ ਆ ਜਿੱਥੇ ਸਰਦਾਰ ਜੀ ਘੁੰਮ ਰਹੇ ਆ, ਉੱਥੇ ਇਕੱਠਾ ਕਰ ਲਿਆ ਹੋਇਆ। ਇਨਲੈਟ ਆ ਜਿਹੜੀ ਸਾਰੇ ਪਿੰਡ ਦੀ, ਇੱਥੇ ਆ ਗਿਆ ਪਾਣੀ ਇਹਦੇ ਵਿੱਚ। This is the inlet, this is the screening chamber. ਇੱਥੋਂ ਪਾਣੀ ਫਿਰ ਸਾਡਾ ਜਿਹੜਾ ਨੈਚੁਰਲ ਪ੍ਰੋਸੈਸ ਹੁੰਦਾ ਸੈਟਲਮੈਂਟ ਦਾ, ਉਹਨੂੰ ਅਡਾਪਟ ਕੀਤਾ। ਇੱਥੋਂ ਪਾਣੀ ਇਹ ਜਿੱਥੇ ਮੈਂ ਜਾ ਰਿਹਾ, ਇੱਥੋਂ ਦੀ ਪਾਈਪਲਾਈਨ ਜਾਂਦੀ ਆ, then ਇਹ ਪਹਿਲੇ ਵੈਲ 'ਚ ਚਲਿਆ ਜਾਂਦਾ ਪਾਣੀ, ਨੈਚੁਰਲ ਜਿਹੜੇ ਇਹਦੇ 'ਚ ਸੈਟਲਮੈਂਟ ਹੁੰਦੀ ਆ ਪਾਣੀ ਦੀ। Then ਇਹਦੇ 'ਚੋਂ ਪਾਣੀ ਥੋੜ੍ਹਾ ਬਹੁਤਾ ਰੋਟੇਟ ਕਰਦਾ ਤਾਂ ਦੂਸਰੇ ਵੈਲ 'ਚ ਚਲਿਆ ਜਾਂਦਾ। ਕੁਛ ਸੈਟਲਮੈਂਟ ਜਿਹੜੇ ਇਹਦੇ 'ਚ ਫਲੋਟਿੰਗ ਮਟੀਰੀਅਲ ਹੁੰਦੇ ਆ ਜਾਂ ਇਹਦੇ ਵਿੱਚ ਘੁਲੇ ਹੁੰਦੇ ਆ, ਉਹ ਇਹ 'ਚ ਸੈਟਲ ਹੋ ਜਾਂਦੇ ਆ। Then ਇਹ ਥਰਡ ਵੈਲ ਆ ਗਿਆ। ਥਰਡ ਵੈਲ ਦੇ ਵਿੱਚੋਂ ਪਾਣੀ ਸਾਡਾ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਆਕਸੀਡੇਸ਼ਨ ਪੌਂਡ ਆ। ਇੱਥੋਂ ਪਾਣੀ ਆਕਸੀਡੇਸ਼ਨ ਪੌਂਡ ਦੇ ਵਿੱਚ ਚਲਾ ਜਾਂਦਾ। ਇਹ ਸਾਡਾ ਆਕਸੀਡੇਸ਼ਨ ਪੌਂਡ ਆ। ਇਹਦੇ 'ਚ ਵੀ ਜਦੋਂ ਪਾਣੀ ਦਾ ਇਨਫਲੋ ਜ਼ਿਆਦਾ ਹੋ ਜਾਂਦਾ ਤਾਂ ਪਾਣੀ ਰੋਟੇਟ ਕਰਦਾ। ਉਸ ਤੋਂ ਬਾਅਦ ਆਕਸੀਡੇਸ਼ਨ ਤੋਂ ਆਫਟਰ ਆਕਸੀਡੇਸ਼ਨ ਪਾਣੀ ਸਾਰਾ ਸਾਡਾ ਨੈਚੁਰਲ ਸਾਡੀ ਸਟੋਰੇਜ ਬਣੀ ਹੋਈ ਆ, ਜਿਹੜਾ ਇਹ ਸਟੋਰੇਜ ਪੌਂਡ ਆ।
ਇਨ ਕੇਸ ਸਟੋਰੇਜ ਸਾਡੀ ਫੁੱਲ ਹੋ ਜਾਂਦੀ ਆ, ਤਾਂ ਫਿਰ ਅਸੀਂ ਇਹਨੂੰ ਸਾਫ਼ ਕਰਨ ਦਾ ਵੀ ਇੰਤਜ਼ਾਮ ਕੀਤਾ ਹੋਇਆ। ਜਿਹੜਾ ਸਾਡਾ ਸਟੋਰਡ ਵਾਟਰ ਜਦੋਂ ਜ਼ਿਆਦਾ ਹੋ ਜਾਂਦਾ, ਵੈਸੇ ਤਾਂ ਨੈਚੁਰਲੀ ਜ਼ਮੀਨ 'ਚ ਜਾਂਦਾ ਰਹਿੰਦਾ ਪਾਣੀ, ਜਿਹੜਾ ਸਟੋਰ ਹੋਇਆ ਪਾਣੀ, ਕਿਉਂਕਿ ਸਾਫ਼ ਪਾਣੀ ਹੁੰਦਾ, ਇਹ ਕੁਦਰਤੀ ਤਰੀਕੇ ਨਾਲ ਚਲਾ ਜਾਂਦਾ। ਫਿਰ ਵੀ ਜੇ ਵੱਧ ਜੇ ਪਾਣੀ ਤਾਂ ਇੱਥੋਂ ਇੱਕ ਅਸੀਂ ਪਾਈਪਲਾਈਨ ਪਾਈ ਹੋਈ ਆ, ਉਹ ਉੱਥੇ ਜਿੱਥੇ ਤੁਹਾਨੂੰ ਸੋਲਰ ਪਲੇਟਾਂ ਦਿਖ ਰਹੀਆਂ ਨੇ ਪਿੱਛੇ, ਸੋਲਰ ਪਲੇਟਾਂ ਦੇ ਕੋਲੇ ਸਾਡਾ ਇੱਕ ਪੰਪਿੰਗ ਚੈਂਬਰ ਬਣਾਇਆ ਹੋਇਆ, ਪਾਣੀ ਉਹਦੇ ਵਿੱਚ ਚਲਾ ਜਾਂਦਾ। ਇਹ ਜਿਹੜੀ ਸੋਲਰ ਮੋਟਰ ਆ, ਇਹ ਵੀ ਸ਼ਰਮਾ ਜੀ ਨੇ ਲਗਵਾ ਕੇ ਦਿੱਤੀ ਹੈ ਪੰਚਾਇਤ ਨੂੰ, ਤਾਂ ਜੋ ਇਹ ਮੇਨਟੇਨੈਂਸ ਫ੍ਰੀ ਹੋਵੇ, ਕੋਈ ਇਹਦੇ ਤੇ ਰਨਿੰਗ ਕਾਸਟ ਨਾ ਹੋਵੇ। ਉੱਥੋਂ ਅਸੀਂ ਪਾਣੀ ਆਊਟ ਕਰ ਦਿੰਦੇ ਹਾਂ, ਚਾਹੇ ਉਹਨੂੰ ਅਸੀਂ ਇਰੀਗੇਸ਼ਨ ਲਈ ਯੂਜ਼ ਕਰ ਲਈਏ ਜਾਂ ਫਿਰ ਉਹ ਫਾਲਤੂ ਪਾਣੀ ਦੂਸਰੀ ਡਰੇਨ ਚਲਾ ਜਾਏਗਾ। ਇਹ ਤਾਂ ਸਾਡਾ ਹੈਗਾ ਜੀ ਲਿਕੁਇਡ ਵੇਸਟ ਮੈਨੇਜਮੈਂਟ ਦਾ। ਤੇ ਇਸ ਤੋਂ ਨੈਕਸਟ ਪਾਰਟ ਆ ਜਿਹੜਾ ਅਸੀਂ ਇਸੇ ਜਗ੍ਹਾ 'ਚ ਹੀ ਬਣਾਇਆ ਹੋਇਆ, ਉਹ ਉਧਰਲੀ ਸਾਈਡ ਤੇ ਆ, ਉਹ ਸੋਲਿਡ ਵੇਸਟ ਲਈ ਆ। ਆਓ ਆਪਾਂ ਸੋਲਿਡ ਵੇਸਟ ਵਾਲੀ ਸਾਈਡ ਨੂੰ ਵੀ ਚੱਲਦੇ ਹਾਂ, ਉੱਥੇ ਚੱਲ ਕੇ ਗੱਲ ਕਰਦੇ ਹਾਂ ਆਪਾਂ ਸੋਲਿਡ ਵੇਸਟ ਵਾਲੇ। ਆਪਾਂ ਪਹਿਲਾਂ ਪਿੰਡ ਚੂਹੜਚੱਕ ਦੇ ਲਿਕੁਇਡ ਵੇਸਟ ਦੀ ਗੱਲ ਕੀਤੀ ਸੀ। ਹੁਣ ਮੈਂ ਤੁਹਾਨੂੰ ਜਿਹੜਾ ਅਸੀਂ ਸੋਲਿਡ ਵੇਸਟ ਆ, ਉਹਦੇ ਬਾਰੇ ਡਿਟੇਲ ਚ ਸਮਝਾਉਣ ਲੱਗਿਆ ਵੀ ਉਹ ਵੀ ਕੀ ਸਿਸਟਮ ਹੈਗਾ, ਜਿਹਦੇ ਨਾਲ ਪਿੰਡ, ਪਿੰਡ ਦੀਆਂ ਨਾਲੀਆਂ, ਪਿੰਡ ਦੀਆਂ ਗਲੀਆਂ, ਲੋਕਾਂ ਦੇ ਘਰ ਤੇ ਕੂੜੇ ਦਾ ਸਹੀ ਪ੍ਰਬੰਧਨ ਹੋ ਜਾਂਦਾ। ਬਹੁਤ ਵੱਡਾ ਕੰਮ ਨਹੀਂ ਹੈਗਾ। ਜੇ ਤੁਸੀਂ ਦੇਖੋਗੇ, ਪਹਿਲਾਂ ਉਧਰਲਾ ਢੇਰ ਦੇਖੋ, ਪਿੰਡ ਦੇ ਵਿੱਚ ਅਕਸਰ ਕੂੜਾ ਪਹਿਲਾਂ ਉਸ ਤਰ੍ਹਾਂ ਦਾ ਹੁੰਦਾ ਸੀ, ਜਿਹੜਾ ਉਹ ਸਾਹਮਣੇ ਢੇਰ ਪਿਆ। ਅਸੀਂ ਰਾਉਂਡ ਗਲਾਸ ਫਾਊਂਡੇਸ਼ਨ ਦੀ ਹੈਲਪ ਨਾਲ, ਉਹਨਾਂ ਦੀ ਹੈਲਪ ਵੀ ਸ਼ਰਮਾ ਜੀ ਦੇ ਐਫਰਟਸ ਨਾਲ ਹੀ ਲਈ ਗਈ ਆ, ਉਹਨਾਂ ਦੀ ਹੈਲਪ ਨਾਲ ਪਿੰਡ 'ਚ ਸੋਲਿਡ ਵੇਸਟ ਦਾ ਪ੍ਰੋਜੈਕਟ ਸ਼ੁਰੂ ਕੀਤਾ। ਇਹ ਵੀ ਪਾਇਲਟ ਪ੍ਰੋਜੈਕਟ ਹੀ ਹੈ। ਇਹਦੇ 'ਚ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਸੀ, 342 ਘਰ ਅਸੀਂ ਟੇਕ ਅਪ ਕੀਤੇ ਨੇ, ਕਿਉਂਕਿ ਪਿੰਡ ਤਾਂ 1700 ਦੇ ਕਰੀਬ ਘਰ ਨੇ। ਤਾਂ ਉਹਦੇ 'ਚ ਅਸੀਂ ਸੁੱਕਾ ਗਿੱਲਾ ਕੂੜਾ ਹਰੇਕ ਘਰ ਤੋਂ ਅਲੱਗ-ਅਲੱਗ ਲੈ ਕੇ ਆਉਂਦੇ ਆ। ਤੇ ਜਿਹੜਾ ਗਿੱਲਾ ਕੂੜਾ, ਉਹਦੀ ਆਹ ਤੁਸੀਂ ਖਾਦ ਬਣੀ ਦੇਖ ਰਹੇ ਹੋ, ਪਿਛਲੇ 4 ਮਹੀਨੇ ਤੋਂ ਹੀ ਆ। ਆਹ ਤਕਰੀਬਨ 1 ਫੁੱਟ ਸੈਟਲ ਹੋ ਗਿਆ, ਇਹ ਖਾਦ ਬਣ ਕੇ ਤਿਆਰ ਆ। ਇਹ ਤਕਰੀਬਨ ਸਾਡੇ ਜਿਹੜੇ ਤਿੰਨ ਪਿੱਟ ਨੇ, ਇਹ ਤਿਆਰ ਹੋ ਚੁੱਕੇ ਨੇ, ਖਾਦ ਤਿਆਰ ਹੋ ਚੁੱਕੀ। ਤੁਸੀਂ ਦੇਖਦੇ ਆ ਇੱਕ ਇੱਕ ਫੁੱਟ ਥੱਲੇ ਬੈਠ ਚੁੱਕੇ ਆ। ਇਹ ਸਾਡੇ ਘਰਾਂ ਦਾ ਗਿੱਲਾ ਕੂੜਾ।
ਜਿਹੜਾ ਸੁੱਕਾ ਕੂੜਾ ਹੁੰਦਾ, ਪਲਾਸਟਿਕ ਵੇਸਟ ਹੋ ਗਈ, ਉਹਦੇ 'ਚ ਬੋਟਲਾਂ ਹੋ ਗਈਆਂ, ਚੱਪਲਾਂ ਹੋ ਗਈਆਂ, ਕੋਈ ਡਾਈਪਰ ਹੋ ਗਏ, ਕੱਚ ਹੋ ਗਿਆ, ਉਹ ਸਾਡੇ ਗਾਰਬੇਜ ਕਲੈਕਟਰ ਅਲੱਗ ਤੋਂ ਇਕੱਠਾ ਕਰਦੇ ਨੇ। ਉਹਦੇ ਲਈ ਉਹ ਤੁਸੀਂ ਦੇਖਦੇ ਹੋ ਅਲੱਗ ਬੋਰੀਆਂ ਭਰੀਆਂ ਪਈਆਂ ਨੇ, ਜਿੱਦਾਂ ਡਾਈਪਰ ਵਗੈਰਾ ਨੇ, ਕੋਈ ਸਾੜਨ ਵਾਲੀ ਚੀਜ਼ ਆ, ਉਹ ਸਾਡੇ ਕੋਲੇ ਉੱਥੇ ਫਰਨੈਸ ਬਣਾਈ ਹੋਈ ਆ, ਉਹਦੇ 'ਚ ਅਸੀਂ ਸਾੜ ਦਿੰਨੇ ਆ। ਇਹਦੇ ਨਾਲ ਕੀ ਹੋਇਆ, ਹੁਣ ਪਿੰਡ ਦੀਆਂ ਗਲੀਆਂ ਵੀ ਸਾਫ਼ ਰਹਿੰਦੀਆਂ ਨੇ ਤੇ ਲੋਕਾਂ ਦੇ ਘਰ ਵੀ ਸਾਫ਼ ਰਹਿੰਦੇ ਆ, ਤੇ ਇਹ ਕੂੜਾ ਜਿਹੜਾ ਇਹ ਵੀ ਮਿਕਸ ਅਪ ਨਹੀਂ ਹੁੰਦਾ। ਹੁਣ ਜਿਹੜੀ ਆ ਇਹ ਖਾਦ ਬਣ ਗਈ ਆ, ਇਹ ਪੰਚਾਇਤ ਇਹਨੂੰ ਬੈਗਸ ਦੇ ਵਿੱਚ ਪੈਕ ਕਰਕੇ ਇਹਨੂੰ ਸੇਲ ਆਊਟ ਕਰੇਗੀ। ਉਹਦੀ ਜਿਹੜੀ ਇਨਕਮ ਹੋਏਗੀ, ਪੰਚਾਇਤ ਨੂੰ ਇਨਕਮ ਵੀ ਹੋ ਜਾਏਗੀ ਤੇ ਪਿੰਡ ਵੀ ਸਾਫ਼ ਸੁਥਰਾ ਰਹੇਗਾ। ਇਹਦਾ ਵੀ ਇਹ ਜਿਹੜਾ ਸ਼ੈੱਡ ਆ ਤੁਸੀਂ ਦੇਖ ਰਹੇ ਹੋ, ਇਹ ਵੀ ਡਾਕਟਰ ਸੁਰਿੰਦਰ ਸ਼ਰਮਾ ਜੀ ਨੇ ਬਣਵਾ ਕੇ ਦਿੱਤਾ। ਮਤਲਬ ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਪਿੰਡ ਵਾਸੀ, ਜਿਹਦੇ ਨਾਲ ਸਾਡਾ ਪਾਇਲਟ ਪ੍ਰੋਜੈਕਟ ਆ ਜਿਹੜਾ ਉਹ ਪੂਰਾ ਸਕਸੈਸਫੁਲ ਆ, ਲਿਕੁਇਡ ਵੇਸਟ ਦਾ ਵੀ ਔਰ ਸੋਲਿਡ ਵੇਸਟ ਦਾ ਵੀ। ਹੁਣ ਇਹਦੀ ਜਿਹੜੀ ਸਕਸੈਸ ਆ ਸੋਲਿਡ ਵੇਸਟ ਦੀ ਸਪੈਸ਼ਲੀ, ਇਹ ਰਾਉਂਡ ਗਲਾਸ ਆ, ਉਹ ਡਾਕਟਰ ਸ਼ਰਮਾ ਜੀ ਨੂੰ ਜਾਂਦੀ ਆ। ਤੇ ਸਾਡਾ ਪ੍ਰੋਜੈਕਟ ਜਿਹੜਾ ਸੋਲਿਡ ਵੇਸਟ ਦਾ, ਸਾਡੇ ਰਾਉਂਡ ਗਲਾਸ ਫਾਊਂਡੇਸ਼ਨ ਨੇ ਵੀ ਇਹਨੂੰ A+ grading ਕਰਤੀ ਆ। ਤੇ ਹੁਣ ਅਸੀਂ ਨੈਕਸਟ ਸਾਰੇ ਪਿੰਡ ਲਈ ਵੱਡਾ ਪ੍ਰੋਜੈਕਟ ਉਧਰ ਪੰਚਾਇਤ ਇਲੈਕਸ਼ਨ ਖਤਮ ਹੋ ਜਾਂਦੀ ਆ, ਉਸ ਤੋਂ ਬਾਅਦ NRIs ਦੇ ਸਹਿਯੋਗ ਨਾਲ ਤੇ ਪੰਜਾਬ ਗਵਰਨਮੈਂਟ ਦਾ ਜਿਹੜੀ ਵੰਡਰਫੁਲ ਸਕੀਮ ਹੈ NRIs ਦੀ ਹੈਲਪ ਨਾਲ, ਉਹਨੂੰ ਅਡਾਪਟ ਕਰਕੇ ਅਸੀਂ ਵੱਡਾ ਪ੍ਰੋਜੈਕਟ ਸ਼ੁਰੂ ਕਰਨ ਲੱਗੇ ਹਾਂ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਚੂਹੜਚੱਕ ਇੱਕ ਨਮੂਨੇ ਦਾ ਪਿੰਡ ਬਣੇਗਾ, ਸਾਫ਼ ਸੁਥਰਾ ਪਿੰਡ ਬਣੇਗਾ, ਕਿਉਂਕਿ ਇਹ ਜਿਹੜੀ ਧਰਤੀ ਹੈ ਚੂਹੜਚੱਕ ਦੀ, ਇਹ ਗਦਰੀ ਬਾਬਿਆਂ ਦੀ ਧਰਤੀ ਆ, ਕਰਮਵੀਰਾਂ ਦੀ, ਯੋਧਿਆਂ ਦੀ ਧਰਤੀ ਆ, ਐਜੂਕੇਸ਼ਨਿਸਟ ਦੀ ਧਰਤੀ ਆ। ਹੋਰ ਕਿੰਨਾ ਕੁਝ ਗਿਣਾਈਏ। ਸਾਬਕਾ ਮੁੱਖ ਮੰਤਰੀ ਸਰਦਾਰ ਲਛਮਣ ਸਿੰਘ ਜੀ ਵੀ ਇਸ ਧਰਤੀ ਤੇ ਹੀ ਪੈਦਾ ਹੋਏ, ਇਸ ਪਿੰਡ 'ਚ ਪੈਦਾ ਹੋਏ ਨੇ, ਜਿਨ੍ਹਾਂ ਨੇ ਸਾਡੇ ਲੋਕਲ ਜਿਹੜੇ ਪਿੰਡਾਂ ਦੇ ਰਹਿਣ ਵਾਲੇ ਲੋਕ ਸੀ, ਉਹਨਾਂ ਨੂੰ ਪਿੰਡਾਂ ਨੂੰ ਪਿੰਡਾਂ ਨਾਲ ਜੋੜਿਆ, ਪਿੰਡਾਂ ਨੂੰ ਮੰਡੀਆਂ ਨਾਲ ਜੋੜਿਆ, ਪਿੰਡਾਂ ਨੂੰ ਸ਼ਹਿਰਾਂ ਨਾਲ ਜੋੜਿਆ। ਜੋ ਅੱਜ ਅਸੀਂ ਨੈਟਵਰਕ ਦੇਖ ਰਹੇ ਹਾਂ ਪਿੰਡਾਂ 'ਚ ਲਿੰਕ ਰੋਡਸ ਦਾ, ਉਹ ਵੀ ਇਸ ਪਿੰਡ ਦੇ ਜੰਮਪਲ ਸਰਦਾਰ ਲਛਮਣ ਸਿੰਘ ਗਿੱਲ ਦੀ ਦੇਣ ਆ, ਜਿਹਨੂੰ ਪਿੰਡ ਵਾਸੀ ਬੜੇ ਮਾਣ ਨਾਲ ਯਾਦ ਕਰਦੇ ਨੇ। ਧੰਨਵਾਦ ਜੀ।
ਇਹ ਰਾਉਂਡ ਗਲਾਸ ਜਾਂ NRI ਨੂੰ ਇਹ ਸਭ ਤੋਂ ਵੱਡਾ ਸਿਹਰਾ ਆਪਣੇ ਪਿੰਡ ਵਾਸੀਆਂ ਨਾਲ, ਜਿਹੜਾ ਕਿ ਬਹੁਤ ਹੀ ਸਹਿਯੋਗ ਦੇ ਰਹੇ ਆ। ਉਹਦਾ ਫਲ ਆ ਦੇਖ ਲਓ ਕਿੱਥੇ। ਹਾਂ, ਪਹਿਲਾਂ ਤਾਂ ਮੈਂ ਨਵਰੂਪ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਦਾ ਮੈਂ ਆਇਆ ਹੋਇਆ, ਸਾਲ ਹੋਣ ਵਾਲਾ ਹੈ, ਤੇ ਸਾਡੇ ਨਾਲ ਹੀ ਰਹੇ ਆ। ਇਹਨਾਂ ਨੇ ਜੋ ਕੰਮ ਕੀਤੇ ਤੁਹਾਨੂੰ ਦਿਖਾਏ, ਇਹਨਾਂ ਨੇ ਬਿਲਕੁਲ ਸਾਰੇ NRI ਤੇ ਸਪੈਸ਼ਲੀ ਸਾਨੂੰ ਬਹੁਤ ਬਹੁਤ ਸਾਥ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡੀ
ਤੇ ਹਾਂ, ਤੇ ਇਸੇ ਤਰ੍ਹਾਂ ਆਪਣੇ ਦੂਜੇ ਪਿੰਡ ਵਿੱਚੋਂ ਬਲਵਿੰਦਰ ਕੌਰ ਵੀ ਅਕਾਲੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮੇਰਾ ਕਹਿਣ ਦਾ ਮਤਲਬ ਇਹ ਸੀ, ਇਕੱਲਾ ਸਿਹਰਾ ਰਾਉਂਡ ਗਲਾਸ ਜਾਂ NRIs ਨੂੰ ਨਹੀਂ ਜਾਂਦਾ, ਉਹ ਸਭ ਤੋਂ ਵੱਡਾ ਸਿਹਰਾ ਉਹ ਆਪਣੇ ਪਿੰਡ ਵਾਸੀਆਂ ਨੂੰ ਜਾਂਦਾ। ਜੇ ਪਿੰਡ ਵਾਸੀ ਉਹ ਨਾ ਸਾਥ ਦੇਣ ਤਾਂ ਫਿਰ ਆਹ ਸਾਡਾ ਪ੍ਰੋਜੈਕਟ ਸਕਸੈਸਫੁਲ ਨਹੀਂ ਹੋਣਾ ਸੀਗਾ। ਤੋ ਇਸ ਲਈ ਮੈਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਦੋਨਾਂ ਪੰਚਾਇਤਾਂ ਦਾ ਬਹੁਤ ਧੰਨਵਾਦ ਹੈ ਕਿ ਸਾਡੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਸਾਨੂੰ ਮਤਾ ਪਾਸ ਕਰਕੇ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ ਤੇ ਅਸੀਂ ਉਹਨਾਂ ਨਾਲ ਆਉਣ ਵਾਲੀ ਪੰਚਾਇਤ ਵਿੱਚ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਆਪਣੇ ਪਿੰਡ ਦਾ ਸੁਧਾਰ ਕਰਾਂਗੇ। ਸਾਡੇ ਬਹੁਤ ਵਧੀਆ ਪ੍ਰੋਜੈਕਟ ਹੈ, ਜਿਵੇਂ ਨਵਰੂਪ ਸਿੰਘ ਨੇ ਦੱਸਿਆ, ਇਹ ਤਾਂ ਸਿਰਫ ਹਲੇ ਰੂੰਗਾ ਹੀ ਕਹਿ ਲਓ ਜਾਂ ਪਾਇਲਟ ਪ੍ਰੋਜੈਕਟ ਹੈਗੇ ਆ ਤੇ ਬਹੁਤ ਸਕਸੈਸਫੁਲ ਹੋਏ ਆ। ਹੁਣ ਇਹਦੇ ਤੇ ਅਸੀਂ ਜੋ ਸਿੱਖਿਆ, ਅਸੀਂ ਬਾਕੀ ਦੇ ਪਿੰਡ ਵਿੱਚ ਵੀ ਆਪਾਂ ਸਾਰੇ ਪਿੰਡ ਦੇ ਵਿੱਚ ਕੂੜੇ ਦਾ ਵੀ ਪ੍ਰਬੰਧ ਕਰਾਂਗੇ, ਲਿਕੁਇਡ ਵੇਸਟ ਦਾ ਵੀ ਕਰਾਂਗੇ, ਸੀਵਰੇਜ ਦਾ ਵੀ ਕਰਾਂਗੇ ਤੇ ਤੁਹਾਨੂੰ ਬਾਅਦ ਵਿੱਚ ਤੁਹਾਨੂੰ ਦੱਸਾਂਗੇ ਕਿਵੇਂ ਆਪਾਂ ਨਾਲਾ ਸਾਫ਼ ਕੀਤਾ, ਕਿਵੇਂ ਇਸ ਸਾਲ ਜੋ ਮੀਂਹ ਪਏ ਸੀ, ਬਿਲਕੁਲ ਉਹ ਪਾਣੀ ਨਹੀਂ ਘਰਾਂ 'ਚ ਗਿਆ ਜਾਣ ਦਿੱਤਾ ਤੇ ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਕੁਲਦੀਪ ਸਿੰਘ ਜੀ ਤੁਹਾਡੇ ਆਉਣ ਦਾ ਤੇ ਸਾਡੇ ਨਾਲ ਸਾਂਝ ਪਾਉਣ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।